ਜਿਹੜਾ ਬੰਦਾ ਸੁੱਤਾ ਇੱਕ ਵਜੇ ਉੱਠਿਆ ਜੀ, ਉਹ ਕਿਹੜੇ ਰਾਜਸਥਾਨ ਜਾਏਗਾ ਤੇ ਕਿੱਥੇ ਕੀ ਕਰੇਗਾ ਜਾ ਕੇ, ਜਿਹਦੀ ਫੇਰ ਸ਼ਾਮ ਨੂੰ ਸ਼ੂਟਿੰਗ ਹੋਏਗੀ।
ਹੂੰ
ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਦਾਂ ਦੀਆਂ ਕਈ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਹਨਾ ਯਥਾਰਥ ਨਹੀਂ ਹੁੰਦਾ, ਵਜੂਦ ਨਹੀਂ ਹੁੰਦਾ।
ਹੂੰ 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 ਹੂੰ
ਇਹ ਕਿਸੇ ਨੇ ਕਿਸੇ ਨੂੰ ਕਹਿ ਕੇ ਪਾਈ ਹੋਏਗੀ ਤਾਂ ਮੈਨੂੰ ਤਾਂ ਪਤਾ ਨਹੀਂ।
ਤੁਹਾਡੀ ਬਿੰਨੂ ਬਿੰਨੂ ਉਹਨਾਂ ਨਾਲ ਗੱਲਬਾਤ ਹੋਈ?
ਮੇਰਾ ਤਾਂ
ਬਿੰਨੂ ਢਿੱਲੋਂ ਉਹਨਾਂ ਨਾਲ?
ਨਹੀਂ, ਪਹਿਲਾਂ ਮੈਂ ਲਾਈਟਲੀ ਲੈ ਰਿਹਾ ਸੀ, ਇੱਕ ਦੋ ਤਿੰਨ ਚਾਰ, ਜਦੋਂ ਦੋ ਤਿੰਨ ਕਾਲ ਆਈਆਂ ਫਿਰ ਮੈਨੂੰ ਕਿਹਾ ਵੀ ਤਾਂ ਜ਼ਿਆਦਾ ਸੀਰੀਅਸ ਮੈਟਰ ਹੈ।
ਹੂੰ ਹੂੰ ਤਾਂ ਸੋਸ਼ਲ ਮੀਡੀਆ ਦੇ ਉੱਤੇ ਅੱਜ ਸਵੇਰ ਤੋਂ ਇੱਕ ਪੋਸਟਰ ਬਹੁਤ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਦੋ ਤਸਵੀਰਾਂ ਨਜ਼ਰ ਆ ਰਹੀਆਂ ਨੇ। ਇੱਕ ਤਸਵੀਰ ਹੈ ਬਿੰਨੂ ਢਿੱਲੋਂ ਉਹਨਾਂ ਦੀ ਔਰ ਇੱਕ ਤਸਵੀਰ ਹੈ ਗੁਰਪ੍ਰੀਤ ਘੁੱਗੀ ਉਹਨਾਂ ਦੀ। ਔਰ ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਵਿਸ਼ਾਲ ਵਾਹਨ ਰੈਲੀ, ਜਿਹੜੀ ਕਿ ਖਾਸ ਤੌਰ ਦੇ ਉੱਤੇ ਭਾਜਪਾ ਦੇ ਲੀਡਰ, ਜੋ ਸੀਨੀਅਰ ਲੀਡਰ ਨੇ ਅਰਜੁਨ ਰਾਮ ਮੇਘਵਾਲ, ਉਹਨਾਂ ਦੇ ਹਲਕੇ ਦੇ ਵਿੱਚ ਰੱਖੀ ਗਈ ਹੈ ਔਰ ਕਿਹਾ ਗਿਆ ਕਿ ਬਿੰਨੂ ਢਿੱਲੋਂ ਤੇ ਗੁਰਪ੍ਰੀਤ ਘੁੱਗੀ ਹੋਣੀ ਜਿਹੜੇ ਨੇ ਆ ਕੇ ਚੋਣ ਪ੍ਰਚਾਰ ਕਰਨਗੇ। ਸਾਡੇ ਨਾਲ ਗੁਰਪ੍ਰੀਤ ਘੁੱਗੀ ਹੋਣੀ ਫੋਨ ਲਾਈਨ ਤੇ ਜੁੜੇ ਨੇ, ਗੱਲਬਾਤ ਕਰਦੇ ਹਾਂ। ਘੁੱਗੀ ਜੀ, ਬਹੁਤ ਬਹੁਤ ਸਵਾਗਤ ਹੈ pro punjab tv ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਘੁੱਗੀ ਜੀ, ਸਵੇਰ ਤੋਂ ਹੀ ਬੜੀ ਚਰਚਾ ਚੱਲ ਰਹੀ ਹੈ, ਕਹਿੰਦੇ ਕੀ ਹੋ ਗਿਆ ਅਜਿਹਾ ਕਿ ਜਿਹੜੇ ਕਿਸਾਨੀ ਅੰਦੋਲਨ 'ਚ ਆਵਾਜ਼ ਕਿਸਾਨਾਂ ਦੀ ਚੁੱਕਦੇ ਸੀ, ਅੱਜ ਉਹ BJP ਦੀ ਰੈਲੀ ਦੇ ਵਿੱਚ ਜਾ ਕੇ BJP ਦੇ ਹੱਕ 'ਚ ਪ੍ਰਚਾਰ ਕਰਨ ਦੇ ਲਈ ਤਿਆਰ ਹੋਏ ਪਏ ਨੇ।
ਤੁਹਾਨੂੰ ਤਾਂ ਇਹ ਸਵੇਰੇ ਪਤਾ ਲੱਗਾ ਜੀ, ਮੈਨੂੰ ਪਤਾ ਲੱਗਾ ਦੁਪਹਿਰੇ, ਕਿਉਂਕਿ ਮੈਂ ਇੱਕ ਵਜੇ ਸੁੱਤਾ ਉੱਠਿਆ ਜੀ।
ਜੀ
ਮੇਰੀ ਚੱਲ ਰਹੀ ਸ਼ੂਟਿੰਗ ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਤੇ ਫਿਲਮ ਜਿਹੜੀ ਬਣ ਰਹੀ ਹੈ ਨਾ, ਕਾਮਾਗਾਟਾ ਮਾਰੂ, ਤੇ ਮੈਂ ਤਾਂ ਉਹਦਾ ਰਾਤ ਸ਼ੂਟ ਮੇਰਾ ਚੱਲਦਾ ਹੁੰਦਾ ਤੇ ਮੈਂ ਸਾਰੀ ਰਾਤ ਸ਼ੂਟ ਚੱਲਦਾ, ਸਵੇਰੇ ਆ ਕੇ ਸੌਂਦਾ ਹੁੰਦਾ ਮੈਂ।
ਜੀ ਜੀ ਜੀ
ਮੈਂ ਇੱਕ ਵਜੇ ਉੱਠਿਆ ਜੀ, ਫੋਨ ਮੇਰਾ ਡੀ ਐਨ ਡੀ ਤੇ ਹੁੰਦਾ, ਤੇ ਇੱਕ ਵਜੇ ਮੈਨੂੰ ਕਾਫੀ ਤੁਹਾਡੇ ਵਰਗੇ ਵੀਰਾਂ ਭੈਣਾਂ ਦੇ ਇਹ ਆਏ ਨੇ ਤੇ ਮੈਨੂੰ ਪੋਸਟਰ ਵੀ ਕਈ ਜਗ੍ਹਾ ਤੋਂ ਆਇਆ ਜੀ।
ਹੂੰ ਹੂੰ ਜੀ
ਮੈਂ ਤਾਂ ਜਿਹੜਾ ਬੰਦਾ ਸੁੱਤਾ ਇੱਕ ਵਜੇ ਉੱਠਿਆ ਜੀ, ਉਹ ਕਿਹੜੇ ਰਾਜਸਥਾਨ ਜਾਏਗਾ ਤੇ ਕਿੱਥੇ ਕੀ ਕਰੇਗਾ ਜਾ ਕੇ, ਜਿਹਦੀ ਫੇਰ ਸ਼ਾਮ ਨੂੰ ਸ਼ੂਟਿੰਗ ਹੋਏਗੀ, ਕਿੱਦਾਂ ਕਰੇਗਾ ਜੀ ਦੱਸੋ।
ਹੂੰ ਜੀ ਹਾਂ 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 ਤਾਂ ਕੀ ਘੁੱਗੀ ਜੀ, ਤੁਹਾਨੂੰ ਕੋਈ ਪੁੱਛਿਆ ਗਿਆ?
ਸੋ ਇਹ ਚੀਜ਼ਾਂ ਲੋਕਾਂ ਨੂੰ ਸਮਝਣੀਆਂ ਚਾਹੀਦੀਆਂ ਕਿ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਦਾਂ ਦੀਆਂ ਕਈ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦਾ ਕੋਈ ਹਨਾ ਯਥਾਰਥ ਨਹੀਂ ਹੁੰਦਾ, ਵਜੂਦ ਨਹੀਂ ਹੁੰਦਾ।
ਹੂੰ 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 ਜੀ
ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ, ਕਿਉਂਕਿ ਇੰਨਾ ਮੈਂ ਤਾਂ ਉੱਠਿਆ ਤੇ ਮੈਨੂੰ ਕਈ ਘਰ ਰਿਸ਼ਤੇਦਾਰੀ 'ਚ ਇੱਧਰ ਉੱਧਰੋਂ ਫੋਨ ਆਏ ਨੇ ਤੇ ਮੈਂ ਤਾਂ ਹੀ ਥੋੜਾ ਜਿਹਾ ਇਸ ਗੱਲ ਤੋਂ ਪਰੇਸ਼ਾਨ ਵੀ ਹੋਇਆ ਔਰ ਹੈਰਾਨ ਵੀ ਹੋਇਆ।
ਹਾਂ ਹੂੰ
ਬਾਕੀ ਕੋਈ ਨਹੀਂ, ਮੈਂ ਤਾਂ ਮੋਹਾਲੀ ਆਪਣਾ ਹੁਣੇ ਉੱਠਿਆ ਜੀ ਤੇ ਫਿਰ ਤਿਆਰੀ ਹੈ ਸ਼ਾਮ ਨੂੰ ਜਾਣਾ ਸ਼ੂਟਿੰਗ ਤੇ।
ਜੀ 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 ਤਾਂ ਘੁੱਗੀ ਜੀ, ਕੋਈ ਗੱਲਬਾਤ ਵੀ ਨਹੀਂ ਹੋਈ ਤੁਹਾਡੇ ਨਾਲ? ਕਿਸੇ ਭਾਜਪਾ ਲੀਡਰ ਨਾਲ ਕੋਈ ਗੱਲਬਾਤ ਹੋਈ ਹੋਵੇ, ਉਹਨਾਂ ਨੇ ਇਨਵਾਈਟ ਕੁਝ ਕੀਤਾ ਹੋਵੇ, ਜਾਂ ਤੁਹਾਨੂੰ ਬਿਨਾਂ ਪੁੱਛੇ ਹੀ ਇਹ ਫੋਟੋ ਜਿਹੜੀ ਆ ਲਗਾ ਦਿੱਤੀ ਗਈ ਹੈ?
ਸਰ ਇਹ ਪਤਾ ਨਹੀਂ ਉਹਨਾਂ ਨੇ ਵੀ ਬਣਾਈ ਹੈ ਜਾਂ ਨਹੀਂ, ਬੜੇ ਇੱਥੇ ਸੋਸ਼ਲ ਮੀਡੀਆ ਤੇ ਸਾਰੇ ਹੀ ਬੈਠੇ ਅੱਜ ਕੱਲ੍ਹ ਲੋਕ, ਦੋ ਦੋ ਮਿੰਟ ਲੱਗਦੇ ਨੇ ਕੋਈ ਵੀ ਪੋਸਟਰ ਬਣਾਉਣ ਲੱਗਿਆ।
ਹੂੰ
ਨਿਆਣੇ ਅੱਜ ਕੱਲ੍ਹ ਬਹੁਤ ਤੇਜ਼ ਨੇ, ਕਈ ਲੋਕ ਪਤਾ ਨਹੀਂ ਸੋਸ਼ਲ ਮੀਡੀਆ ਤੇ ਕੀ ਕੀ ਹੋਈ ਜਾਂਦਾ। ਸੋ ਮੈਂ ਐਵੇਂ ਕਹਾਂ ਕਿ ਉਹਨਾਂ ਨੇ ਬਣਾ ਕੇ ਪਾਤੀ ਜਾਂ ਕਿਸੇ ਨੇ ਪਾਤੀ।
ਹੂੰ ਪਰ ਕਿਉਂਕਿ ਆਫੀਸ਼ੀਅਲ ਆਫੀਸ਼ੀਅਲ ਪੇਜ ਦੇ ਉੱਤੇ ਉਹਨਾਂ ਦੀ ਪਈ ਹੋਈ ਹੈ, ਜਿਹੜੇ ਭਾਜਪਾ ਦੇ ਸੀਨੀਅਰ ਰਹੇ ਲੀਡਰ ਨੇ ਅਰੁਣ ਅਰਜੁਨ ਰਾਮ ਮੇਘਵਾਲ।
ਇਹਦਾ ਇਹਦੇ ਉਹ ਉਹਦੇ ਚ ਏਦਾਂ ਹੁੰਦਾ, ਕਈ ਵਾਰੀ ਕੋਈ ਕਿਸੇ ਨੂੰ ਆਪਣੇ ਵੱਲੋਂ ਹੀ ਕਹਿ ਦਿੰਦਾ ਕਿ ਉਹ ਫਲਾਣੇ ਨੂੰ ਲੈ ਆਵਾਂਗੇ ਜੀ, ਫਲਾਣੇ ਨੂੰ ਲੈ ਆਵਾਂਗੇ, ਇਹ ਵੀ ਗੱਲਾਂ ਹੋ ਸਕਦੀਆਂ।
ਹੂੰ ਹੂੰ ਹੂੰ
ਤੇ ਇਹ ਕਿਸੇ ਨੇ ਕਿਸੇ ਨੂੰ ਕਹਿ ਕੇ ਪਾਈ ਹੋਏਗੀ ਤਾਂ ਮੈਨੂੰ ਤਾਂ ਪਤਾ ਨਹੀਂ ਜੀ।
ਤੁਹਾਡੀ ਬਿੰਨੂ ਬਿੰਨੂ ਉਹਨਾਂ ਨਾਲ ਗੱਲਬਾਤ ਹੋਈ?
ਮੇਰਾ ਤਾਂ
ਬਿੰਨੂ ਢਿੱਲੋਂ ਉਹਨਾਂ ਨਾਲ ਗੱਲਬਾਤ?
ਨਹੀਂ, ਬਿੰਨੂ ਨਾਲ ਮੈਂ ਹੁਣ ਕਰਾਂਗਾ ਜੀ ਗੱਲ। ਸਗੋਂ ਮੈਂ ਤੁਹਾਨੂੰ ਦੱਸਿਆ ਵੀ ਲੇਟ ਹੀ ਉੱਠਿਆ ਤੇ ਮੈਂ ਪਹਿਲਾਂ ਮੈਂ ਲਾਈਟਲੀ ਲੈ ਰਿਹਾ ਸੀ, ਇੱਕ ਦੋ ਤਿੰਨ ਚਾਰ, ਜਦੋਂ ਦੋ ਤਿੰਨ ਕਾਲ ਆਈਆਂ ਫਿਰ ਮੈਨੂੰ ਕਿਹਾ ਵੀ ਇਹ ਤਾਂ ਜ਼ਿਆਦਾ ਸੀਰੀਅਸ ਮੈਟਰ ਹੈ, ਤੇ ਮੈਂ ਤਾਂ ਗੱਲਬਾਤ ਹੀ ਕਰ ਰਿਹਾ ਨਾ ਜੀ ਲਗਾਤਾਰ, ਜਿੱਦਾਂ ਤੁਹਾਡੇ ਨਾਲ ਹੋਈ ਹੈ, ਤੁਹਾਡੇ ਤੋਂ ਪਹਿਲਾਂ ਵੀ ਹੋਈ ਹੈ, ਹੁਣ ਤੁਹਾਡੇ ਤੋਂ ਬਾਅਦ ਵੀ ਹੋਰ ਦੋ ਤਿੰਨ ਪੱਤਰਕਾਰ ਸੱਜਣ ਨੇ, ਉਹਨਾਂ ਨਾਲ ਗੱਲ ਕਰਾਂਗਾ, ਫਿਰ ਮੈਂ ਉਸ ਤੋਂ ਬਾਅਦ ਵੀ ਉਹਨਾਂ ਨਾਲ ਕਰਾਂਗਾ।
ਹੂੰ ਹੂੰ ਜੀ ਹੂੰ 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 ਕਿਉਂਕਿ ਜਿਹੜੀ ਸੀਟ ਦੇ ਉੱਤੇ ਪ੍ਰਚਾਰ ਦੀ ਤਸਵੀਰ ਆਈ ਹੈ, ਇਧਰਲੇ ਪਾਸੇ ਜੇ ਅਸੀਂ ਗੱਲ ਕਰੀਏ, ਕਿਉਂਕਿ ਪੰਜਾਬੀ ਬੈਲਟ ਮੰਨੀ ਜਾਂਦੀ ਹੈ ਹਨੂਮਾਨਗੜ੍ਹ ਔਰ ਸਾਰਾ ਇਹ ਉਧਰਲਾ ਏਰੀਆ ਆ ਜਾਂਦਾ ਹੈ, ਤਾਂ ਪੰਜਾਬੀ ਬੈਲਟ ਹੋਣ ਦੇ ਨਾਤੇ ਤੁਹਾਨੂੰ ਕੀ ਲੱਗਦਾ ਕਿ ਉੱਥੇ ਦੇ ਵੋਟਰਸ ਨੂੰ ਭਰਮਾਉਣ ਦੇ ਲਈ ਇਹ ਕਾਰਡ ਖੇਲਿਆ ਗਿਆ ਕਿ ਹਾਂ ਜੀ?
ਠੀਕ ਹੈ ਜੀ। ਜੀ ਨਹੀਂ, ਮੈਂ ਮੇਰੇ ਤੇ ਕਮੈਂਟ ਹੀ ਨਹੀਂ ਕਰ ਸਕਦਾ, ਮੈਨੂੰ ਪਤਾ ਹੀ ਨਹੀਂ ਕਿੰਨੇ ਕਿਉਂ ਇਹ ਪੋਸਟਰ ਕਿਵੇਂ ਬਣਿਆ, ਕਿਵੇਂ ਪਾਇਆ ਗਿਆ, ਤੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ।
ਹੂੰ ਹੂੰ ਹੂੰ
ਪਰ ਮੈਨੂੰ ਜਿਹੜਾ ਵੀ ਕੋਈ ਮਿਲਣਾ ਚਾਹੁੰਦਾ, ਮੈਂ ਮੋਹਾਲੀ ਹਾਂ ਜੀ ਇਸ ਵੇਲੇ, ਤੇ ਜੇ ਕਿਸੇ ਦਾ ਮਨ ਕਰੇ ਸ਼ੂਟਿੰਗ ਤੇ ਆਉਣ ਦਾ ਤੇ ਸ਼ਾਮੀ ਸ਼ੂਟਿੰਗ ਤੇ ਆ ਜੇ ਜੀ।
ਜੀ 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 ਔਰ ਕਦੀ ਕੋਈ ਵੈਸੇ ਤੁਹਾਨੂੰ ਅਪਰੋਚ ਕੀਤਾ ਕਿਸੇ ਪੋਲੀਟੀਕਲ ਪਾਰਟੀ ਨੇ ਕਿ ਸਾਡੇ ਵਾਸਤੇ ਪ੍ਰਚਾਰ ਕਰੋ?
ਸਾਰੇ ਹੀ ਕਰਦੇ ਨੇ ਜੀ, ਸਾਰੇ ਕਰਦੇ ਨੇ, ਸਾਰੇ ਕਰਦੇ ਨੇ, ਇਲੈਕਸ਼ਨ ਲੜਨ ਲਈ ਵੀ ਕਰਦੇ ਨੇ ਔਰ ਪ੍ਰਚਾਰ ਲਈ ਵੀ ਕਰਦੇ ਨੇ, ਸਾਰੇ ਕਰਦੇ ਨੇ ਜੀ।
ਹੂੰ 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 ਹੂੰ
ਉਹ ਇੱਕ ਬੜੀ ਨੈਚੁਰਲ ਔਰ ਨਾਰਮਲ ਗੱਲ ਹੈ, ਇਹਦੇ 'ਚ ਕੋਈ ਕੋਈ ਜੱਗੋਂ ਤੇਰਵੀਂ ਨਹੀਂ ਹੈ ਕਿ ਤੁਹਾਨੂੰ ਕੋਈ ਅਪਰੋਚ ਕਰਦਾ।
ਹੂੰ ਜੀ
ਉਹ ਕਿਹੜੀ ਪਾਰਟੀ ਦਾ ਨਾਂ ਲੈਣਾ ਆਪਾਂ, ਹਰ ਪਾਰਟੀ ਕਹਿੰਦੀ ਹੈ।
ਹੂੰ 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 ਹਾਂ
ਤੇ ਇਹ ਤੁਹਾਡਾ ਆਪਣਾ ਨਿੱਜੀ ਮਨ ਹੁੰਦਾ ਕਿ ਤੁਸੀਂ ਪੋਲਿਟਿਕਸ 'ਚ ਜਾਣਾ ਹੈ ਕਿ ਨਹੀਂ ਜਾਣਾ। ਮੇਰਾ ਮਨ ਹੀ ਨਹੀਂ ਹੈ ਜੀ ਪੋਲਿਟਿਕਸ ਵਾਲੇ ਪਾਸੇ।
ਹੂੰ ਜੀ। ਵੈਸੇ ਪ੍ਰਚਾਰ ਕਰਦੇ ਹੋਏ ਨਜ਼ਰ ਆਉਂਗੇ, ਕਿਉਂਕਿ ਚਰਚਾ ਇਹ ਸੀ ਕਿ ਤੁਹਾਡੇ ਮਿੱਤਰ ਕਰਮ ਕਰਮ ਕਰਮਜੀਤ ਅਨਮੋਲ ਤੁਹਾਡੇ ਮਿੱਤਰ ਨੇ ਫਰੀਦਕੋਟ ਤੋਂ, ਕਹਿੰਦੇ ਉਹ ਮੈਂ ਤਾਂ ਹੂੰ ਹੂੰ
ਸਰ ਇਲੈਕਸ਼ਨ ਕਰਦੇ ਸ਼ੁਰੂ ਹੋਏ ਨੇ ਹਨਾ। ਉਹ ਮੇਰਾ ਭਰਾ ਹੈ ਜੀ, ਉਹ ਮੇਰਾ ਭਰਾ ਹੈ, ਬਤੌਰ ਦੋਸਤ, ਬਤੌਰ ਵੀਰ, ਕਿੱਥੇ ਕਿਤੇ ਉਹਦੇ ਲਈ ਖੜ ਕੇ ਇਹ ਕਹਿਣਾ ਪਿਆ ਕਿ ਇਹ ਬਹੁਤ ਨਾਈਸ ਬੰਦਾ ਹੈ, ਗੋਲਡਨ ਹਾਰਟ ਆਦਮੀ ਹੈ, ਚੰਗੀ ਸੋਚ, ਚੰਗੀ ਧਾਰਨਾ ਵਾਲਾ ਬੰਦਾ, ਉਹਦੇ ਲਈ ਮੈਨੂੰ ਜਿੱਥੇ ਜੋ ਕਹਿਣਾ ਪਿਆ ਮੈਂ ਜ਼ਰੂਰ ਕਵਾਂਗਾ ਜੀ, ਕਿਉਂਕਿ ਇਨਸਾਨ ਮੈਟਰ ਕਰਦੇ ਹੁੰਦੇ ਨੇ ਫਾਈਨਲੀ, ਬੰਦੇ ਦਾ ਬੰਦਾ ਦਾਰੂ ਹੁੰਦਾ, ਨਾ ਕਿ ਪਾਰਟੀਆਂ ਦਾਰੂ ਹੁੰਦੀਆਂ ਨੇ।
ਹੂੰ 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 ਹਾਂ ਹੂੰ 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 ਔਰ ਘੁੱਗੀ ਜੀ, ਅਖੀਰ ਦੇ ਵਿੱਚ ਉਹਨਾਂ ਆਪਣੇ ਫੈਨਸ ਨੂੰ, ਆਪਣੇ ਚਾਹਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਲੋਕੀ ਸਰਟੀਫਿਕੇਟ ਹੂੰ ਹੂੰ
ਠੀਕ ਹੈ ਜੀ। ਇਹੀ ਕਹਿਣਾ ਚਾਹਾਂਗਾ ਕਿ ਨਿਸ਼ਚਿੰਤ ਹੋ ਜਾਓ, ਜਿਹੜਾ ਤਿੰਨ ਦਹਾਕਿਆਂ ਦਾ ਆਪਣਾ ਪਿਆਰ ਵਿਸ਼ਵਾਸ ਬਣਿਆ ਨਾ, ਉਹਦੇ ਤੇ ਜ਼ਿਆਦਾ ਵਿਸ਼ਵਾਸ ਕਰਿਆ ਕਰੋ।
ਹੂੰ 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 ਕਿਉਂਕਿ ਹੂੰ
ਠੀਕ ਹੈ, ਨਿਸ਼ਚਿੰਤ ਹੋ ਜਾਓ। ਕਦੋਂ ਇਸ ਤੁਸੀਂ ਇੰਟਰਨੈਟ ਦੀ ਚੁੰਗਲ ਚੋਂ ਬਾਹਰ ਆਓਗੇ, ਮੈਨੂੰ ਇਹ ਸਮਝ ਨਹੀਂ ਆ ਰਹੀ ਸਾਡੇ ਲੋਕਾਂ ਦੀ, ਜਾਂ ਲੋਕਾਂ ਦਾ ਇਨੋਸੈਂਸ ਕਹਿ ਲਓ ਜਾਂ ਉਹਨਾਂ ਦੀ ਭਾਵਨਾ ਕਹਿ ਲਓ।
ਹੂੰ
ਮੈਂ ਉਹਦਾ ਵੀ ਸਤਿਕਾਰ ਕਰਦਾ ਕਿ ਇੱਕਦਮ ਕੋਈ ਵੀ ਚੀਜ਼ ਆ ਤੁਹਾਨੂੰ ਥੋੜਾ ਜਿਹਾ ਵੱਜ ਜਾਂਦੀ ਆ ਕੇ ਸਾਡੇ ਅੰਦਰ ਕਿ ਇਹ ਕਿੱਦਾਂ ਹੋ ਗਿਆ। ਤਾਂ ਉਹਨਾਂ ਦਾ ਵੀ ਮੈਂ ਸਤਿਕਾਰ ਕਰਦਾ ਵੈਸੇ, ਉਹਨਾਂ ਦੀਆਂ ਭਾਵਨਾਵਾਂ ਦਾ ਵੀ, ਬਟ ਮੈਂ ਜ਼ਰੂਰ ਕਹਾਂਗਾ ਨਿਸ਼ਚਿੰਤ ਰਿਹਾ ਕਰੋ, ਇੰਨੀ ਟੈਨਸ਼ਨ ਨਹੀਂ ਲਈਦੀ ਹੁੰਦੀ, ਕੁਛ ਨਹੀਂ ਦੁਨੀਆ 'ਚ ਹੁੰਦਾ ਏਦਾਂ ਦਾ।
ਹੂੰ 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 ਕਿਉਂਕਿ ਲੋਕੀ ਸਰਟੀਫਿਕੇਟ ਦੇਣ ਨੂੰ ਵੀ ਮਿੰਟ ਲਾਉਂਦੇ ਨੇ, ਜਿਹੜੇ ਪਹਿਲਾਂ ਕਦੀ ਸਿਰ ਤੇ ਵੀ ਚੱਕ ਲੈਂਦੇ ਨੇ, ਉਹ ਫਿਰ ਨੀਚੇ ਵੀ ਬਹੁਤ ਛੇਤੀ ਕਰ ਦਿੰਦੇ ਨੇ।
ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹੀ ਪਿਆਰ ਕਰਦੇ ਨੇ ਇਹ।
ਹੂੰ
ਜੇ ਕੋਈ ਕਿਸੇ ਤਰ੍ਹਾਂ ਦਾ ਕੋਈ ਲਫ਼ਜ਼ ਵੱਧ ਘੱਟ ਵੀ ਆਪਣੇ ਆਵੇਗ 'ਚ ਆ ਕੇ ਬੋਲ ਜਾਂਦਾ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਜਿਹੜੀ ਚੀਜ਼ 'ਚ ਸੱਚਾਈ ਨਹੀਂ ਹੈ, ਉੱਥੇ ਆਪਾਂ ਨੂੰ ਕੋਈ ਡਰ ਨਹੀਂ ਹੈ ਜੀ।
ਠੀਕ ਹੈ ਗੁਰਪ੍ਰੀਤ ਜੀ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇ ਵਿੱਚ ਸਾਂਝ ਪਾਉਣ ਦੇ ਲਈ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ, thank you ਜੀ।